ਜੀ, ਆਪ ਸਾਰੇ ਠੀਕ ਠਾਕ ਹੋਵੋਗੇ। ਸਾਰੇ ਮੇਰੇ YouTube family ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਰਦੇ ਆਪਾਂ ਸਵੇਰ ਵਾਲੇ ਕੰਮ। ਉਹਨਾਂ ਵਾਂਗੂ ਜਿਵੇਂ ਕਹਿੰਦੇ ਹੁੰਦੇ ਨੇ ਹਨਾ, ਪਿੰਡਾਂ ਵਾਲਿਆਂ ਦੀ ਬੋਲੀ ਹੁੰਦੀ ਆ। ਹੁਣ ਪੀ ਲਿਆ ਆਪਾਂ ਚਾਹ ਦਾ ਕੌਲਾ, ਹੁਣ ਚੱਕਦੇ ਆਪਾਂ ਝਾੜੂ। ਝਾੜੂ ਲਾਉਂਦੇ ਆ। ਦੇਖੋ ਆਪਾਂ ਸਾਰੇ ਵਿਹੜੇ 'ਚ ਦਿਖਾਵਾਂ ਸਾਨੂੰ ਕਿੰਨਾ ਝਾੜੂ ਆ। ਦੇਖੋ ਧੁੱਪ ਵੀ ਚੜ੍ਹ ਗਈ ਅੱਜ ਮੈਨੂੰ। ਸਾਰੇ ਝਾੜੂ ਲਾਉਣਾ। ਸਾਰੇ ਆਪਾਂ ਇੱਧਰ ਲਾਵਾਂਗੇ ਸਾਰੇ ਝਾੜੂ ਝੂੜੂ। ਝਾੜੂ ਕੱਢ ਕੇ ਫਿਰ ਬਣਾਉਂਦੇ ਆਪਾਂ ਰੋਟੀ ਪਾਣੀ। ਕੇਰਾਂ ਹੁਣ ਝਾੜੂ ਨਾਲ ਲਾਉਂਦੇ ਆ ਮੱਥਾ। ਸਾਡੀਆਂ ਵੀਡੀਓ ਵੀ ਸਾਰੀਆਂ ਦੇਖਿਆ ਕਰੋ ਭਾਈ। ਆਦੋ ਇੱਕ ਸੱਚ ਮੈਂ ਤੁਹਾਨੂੰ ਹੋਰ ਦਿਖਾਉਂਦੀ ਹਾਂ ਚੀਜ਼ ਸਾਡੇ ਬਾਥਰੂਮ 'ਚ। ਇਹ ਨਾ 2-3 ਦਿਨ ਪਹਿਲਾਂ ਚਿੜੀ ਉਹ ਕਰਦੀ ਰਹੀ, ਪਾਉਂਦੀ ਰਹੀ ਆ ਨਾ ਕੱਖ ਜਿਹੇ ਲਿਆ ਲਿਆ ਸਿੱਟ ਗਈ। ਮੈਂ ਇਹਨੂੰ ਤੋੜ ਦਿੱਤਾ। ਇਹਦੇ ਵਿੱਚ ਨਾ ਬੱਚੇ ਆ ਸ਼ਾਇਦ, ਮੈਂ ਦੇਖਦੀ ਨਹੀਂ ਹੈਗੀ। ਮੈਨੂੰ ਐਂ ਲੱਗਦਾ ਵੀ ਕਿੱਥੇ ਦੇਖੋ ਗੀਜ਼ਰ ਵਾਲੀ ਤਾਰ ਤੇ ਇਹਨੇ ਆਲ੍ਹਣਾ ਪਾਇਆ ਨਾ। ਤੇ ਵਿਚਾਰੀ ਆ ਜਾਂਦੀ ਹੈ ਕਈ ਵਾਰ ਜਦੋਂ ਅਸੀਂ ਬਾਥਰੂਮ 'ਚ ਹੁੰਦੇ ਨਾ, ਗੇਟ ਅੜਿਆ ਹੁੰਦਾ, ਫਿਰ ਗੇਟ 'ਤੇ ਨਾ ਉਹ ਮਾਰੀ ਜਾਂਦੀ ਰਹਿੰਦੀ ਹੈ ਠੂਹਾਂ ਵੀ ਤੁਸੀਂ ਗੇਟ ਖੋਲ੍ਹੋ। ਇਹਦੇ ਮਾਰੇ ਰਾਤ ਦਿਨ ਰਾਤ ਅਸੀਂ ਗੇਟ ਖੋਲ੍ਹ ਕੇ ਰੱਖਦੇ ਹਾਂ। ਤੇ ਵੀ ਵਿਚਾਰੀ ਚਲੋ ਹਨਾ ਆਪਦੇ ਬੱਚਿਆਂ ਨੂੰ ਪਾਲ ਕੇ ਲੈ ਜੂਗੀ। ਧੁੱਪ ਬਹੁਤ ਚੜ੍ਹ ਗਈ, ਹੁਣ ਮੈਨੂੰ ਝਾੜੂ ਲਾਉਣ ਤੋਂ ਡਰ ਲੱਗੀ ਜਾਂਦਾ ਵਾ। ਅੱਜ ਛੁੱਟੀ ਸੀ ਬੱਚਿਆਂ ਨੂੰ, ਤਾਂ ਕਰਕੇ ਲੇਟ ਹੋ ਗਈ। ਮੈਂ ਕਿਹਾ ਚਲੋ ਹਨਾ ਪਏ ਰਹੇ ਵੀ ਲੇਟ ਉੱਠ ਖੜਾਂਗੇ। ਲੇਟ ਹੋ ਗਏ ਹੁਣ ਝਾੜੂ ਝੂੜੂ। ਇੱਧਰ ਜਾਨਵਰ ਬਹੁਤ ਜਾਨਵਰ ਨੇ। ਤੜਕੀ ਤੜਕੀ ਬਹੁਤ ਗਾਹ ਪਾਉਂਦਾ। ਐਤਕੀ ਪਿੱਪਲ ਨਹੀਂ ਹਰੇ ਹੋਏ, ਪਤਾ ਨਹੀਂ ਕੀ ਗੱਲ ਹੋ ਗਈ, ਪਿੱਪਲ ਸੁੱਕਿਆ ਪਿਆ ਗਾ। ਪਤਾ ਨਹੀਂ ਕਿਉਂ ਨਹੀਂ ਉਹ ਐਤਕੀ ਹਰੇ ਹੋਏ। ਹੁਣ ਸਾਨੂੰ ਸਵੇਰ ਦੀ ਸੈਰ। ਦਰਖਤ ਬਹੁਤ ਆ ਸਾਡੇ, ਬਹੁਤ ਜ਼ਿਆਦਾ ਦਰਖਤ ਆਲੇ ਦੁਆਲੇ। ਇੱਧਰ ਦੇ ਬਸ ਹੁਣ ਤਾਂ ਕਣਕ ਅੱਜ ਸਵੇਰ ਵੱਢਣ ਵਾਲੇ ਨੇ। ਕਣਕਾਂ ਜਮਾਂ ਵੱਢਣ ਨੂੰ ਤਿਆਰ ਨੇ। ਦੇਖੋ ਕੀ ਸੋਹਣੀਆਂ ਕਣਕਾਂ ਹੋਈਆਂ ਪਈਆਂ। ਪਰਸੋਂ ਚੌਥੇ ਦਾ ਮੌਸਮ ਜਿਹਾ ਬਾਹਲਾ ਆਇਆ ਸੀ, ਇੰਝ ਲੱਗਦਾ ਸੀ ਵੀ ਕੰਮ ਖਰਾਬ ਕਰੂ ਕਣਕਾਂ ਦਾ। ਚਲੋ ਇੱਕ ਹਫ਼ਤਾ ਨਾ ਟੇਕ ਰੱਖੇ। ਆ ਜਾ ਮੋਟੂ ਅੰਦਰ, ਆ ਜਾ ਮੋਟੂ, ਆ ਜਾ। ਗੋਲੀ ਤਾਂ ਉੱਧਰ ਦੀ ਭੱਜ ਜਾਊਗਾ। ਗੋਲੀ ਆ ਜਾ, ਆ ਜਾ ਗੋਲੀ ਅੰਦਰ, ਮੈਂ ਬਾਹਰ ਆਉਣਾ, ਫਿਰ ਉੱਧਰਲੇ ਗੇਟ ਆਉਣਾ ਪਊ ਤੈਨੂੰ। ਚੱਲ ਮੋਟੂ ਤੂੰ ਆ ਜਾ, ਉਹ ਤਾਂ ਆਪੇ ਭੱਜਿਆ, ਉਹ ਤਾਂ ਮਿੰਟਾਂ ਚ ਆ ਜਾਊਗਾ।
ਇੱਕ ਹਫ਼ਤੇ 'ਚ ਸਭ ਕਣਕਾਂ ਦਾ ਕੰਮ ਨਿਬੜ ਜੂ। ਅੱਜ ਮੈਨੂੰ ਲੱਗਦਾ ਲੱਗ ਗਏ ਇੱਕ ਦੋ ਘਰ ਵੱਢਣ। ਇਸ ਵੇਲੇ ਤਾਂ ਜਾਨਵਰ ਬਾਹਲੇ ਕਿਆਕੂ ਕਿਆਕੂ ਕਰਦੇ ਨੇ। ਚਲੋ ਜੀ, ਹੁਣ ਆਪਾਂ ਪੀ ਲਿਆ ਚਾਹ ਦਾ ਕੌਲਾ। ਪਿੰਡਾਂ ਵਾਲਿਆਂ ਦੀ ਬੋਲੀ ਜਿਹੋ ਜਿਹੀ ਹੁੰਦੀ ਆ ਨਾ, ਪਿੰਡਾਂ ਵਾਲੀ ਬੋਲੀ ਉਹੋ ਜਿਹੀ ਬੋਲਦੇ ਨੇ। ਸ਼ਹਿਰਾਂ ਵਾਲਿਆਂ ਦੀਆਂ ਕੱਪੀਆਂ, ਪਿੰਡਾਂ ਵਾਲਿਆਂ ਦੇ ਕੌਲੇ ਬਾਟੀਆਂ ਹਨਾ। ਹੁਣ ਆਪਾਂ ਝਾੜੂ ਦੀ ਕਰਦੇ ਹਾਂ ਇੱਥੋਂ ਸ਼ੁਰੂਆਤ। ਹੁਣ ਆਪਾਂ ਕਰਦੇ ਹਾਂ ਇੱਥੋਂ ਸ਼ੁਰੂਆਤ ਝਾੜੂ ਦੀ। ਚਲੋ ਉਧਰ। ਚਲੋ ਜੀ, ਆਪਾਂ ਗੱਦ ਗੱਦ ਨਾ ਹੁਣ ਕੇਰਾਂ ਝਾੜੂ ਕੱਢਦੇ, ਝਾੜੂ ਕੱਢ ਕੇ ਤੇ ਆਪਾਂ ਗਾਹਾਂ ਫਿਰ ਮਿਲਦੇ ਹਾਂ। ਟਾਈਮ ਲੱਗੂ ਝਾੜੂ ਤੇ ਮੈਨੂੰ, ਘੱਟੋ ਘੱਟ 1 ਘੰਟਾ ਟਾਈਮ ਲੱਗੂ ਝਾੜੂ ਲਾਉਣ ਤੇ। ਆਪਾਂ ਮਿਲਦੇ ਹਾਂ ਗਾਹਾਂ। ਝਾੜੂ ਦਾ ਕੰਮ ਗਿਆ ਆਪਣਾ ਨਿਬੜ, ਹੁਣ ਗੁੰਨਦੇ ਹਾਂ ਆਪਾਂ ਆਟਾ ਤੇ ਬਣਾਵਾਂਗੇ ਫਿਰ ਰੋਟੀ। ਅੱਜ ਬੱਚਿਆਂ ਨੂੰ ਛੁੱਟੀ ਸੀ, ਬੱਚੇ ਪਏ ਨੇ ਸੁੱਤੇ। ਹੁਣ ਉਹਨਾਂ ਨੂੰ ਆਟਾ ਗੁੰਨ ਕੇ ਰੱਖਦੀ ਹਾਂ, ਉਹਨਾਂ ਨੂੰ ਉਠਾਉਂਦੇ ਹਾਂ। ਕੇਰਾਂ ਇੱਕ ਵਾਰੀ ਚਾਹ ਪੀ ਲਈ, ਇੱਕ ਵਾਰੀ ਹੋਰ ਚਾਹ ਆਖਣਗੇ, ਚਾਹ ਪੀ ਕੇ ਬਸ ਫਿਰ ਸਟਾਰਟ ਨੇ। ਕਹਿੰਦੇ ਹੁੰਦੇ ਨੇ ਹਨਾ ਵੀ ਮਾਂ ਪਿਓ ਦੇ ਸਿਰ ਤੇ ਬੱਚੇ ਬੇਫਿਕਰੇ ਹੁੰਦੇ ਨੇ, ਮੌਜ ਨਾਲ ਪਏ ਨੇ ਹਨਾ। ਉਹ ਬਚਪਨ 'ਚ ਆਪਣੇ ਤੇ ਵੀ ਆਇਆ ਸੀ। ਆਪਣੀਆਂ ਮਾਵਾਂ, ਸਾਡੀਆਂ ਮਾਵਾਂ ਪਤਾ ਕੀ ਕਰਦੀਆਂ ਹੁੰਦੀਆਂ ਸੀ ਸਾਨੂੰ, ਪਰ ਵੀ ਉੱਠਦੇ ਤਾਂ ਅਸੀਂ ਸੁਨੇਹਾ ਸੀ ਥੋੜ੍ਹੇ ਜਿਹੇ, ਹੁਣ ਬੱਚੇ ਥੋੜ੍ਹੇ ਜਿਹੇ ਲੇਟ ਉੱਠਦੇ ਨੇ, ਉਦੋਂ ਸੁਨੇਹਾ ਉੱਠ ਖੜ੍ਹਦੇ ਸੀ, ਉਦੋਂ ਕੰਮ ਹੀ ਇੱਦਾਂ ਦੇ ਹੁੰਦੇ ਸੀ। ਪਰ ਪਹਿਲੀ ਵਾਰ ਦੀ ਚਾਹ ਫੜਾਉਣੀ ਜਿਹੜੀ ਸਾਨੂੰ ਮੰਜੇ 'ਚ ਪਿਆਂ ਨੂੰ ਫੜਾਉਣੀ ਹੈ ਨਾ, ਅੱਖਾਂ ਵੀ ਨਾ ਖੁੱਲ੍ਹੀਆਂ ਹੁੰਦੀਆਂ, ਮੌਜ ਨਾਲ ਗੁੱਟ ਗੁੱਟ ਕਰਕੇ ਪੀ ਜਾਂਦੇ ਹੈ ਨਾ। ਕਿੰਨੇ ਵਧੀਆ ਦਿਨ ਸੀ, ਕਿੰਨੇ ਸੋਹਣਾ ਟਾਈਮ ਸੀ। ਉਹੀ ਗੱਲ ਹੁਣ ਇਹਨਾਂ ਦੀ ਆ, ਬੱਚਿਆਂ ਦੀ ਹੈ ਨਾ, ਮਾਂ ਪਿਓ ਦੇ ਸਿਰ ਤੇ ਬੇਪਰਵਾਹ ਹੋਏ ਪਏ ਨੇ, ਮੌਜ ਨਾਲ ਮਸਤ, ਕੋਈ ਟੈਨਸ਼ਨ ਨਹੀਂ। ਆਪ ਨੂੰ ਕਿਹੜਾ ਹੈਗੀ ਸੀ ਇੰਨੀ ਟੈਨਸ਼ਨ, ਜਿਹੜੇ ਹੁਣ ਟੈਨਸ਼ਨਾਂ 'ਚ ਪਏ ਪਏ ਨੇ ਹਨਾ। ਉਹਨਾਂ ਦੇ ਵਿਚਾਰਿਆਂ ਦਾ ਟਾਈਮ ਆ ਹੁਣ। ਅੱਜ ਕੱਲ੍ਹ ਤਾਂ ਪੜ੍ਹਾਈਆਂ ਵੀ ਬਹੁਤ ਜ਼ਿਆਦਾ ਤੇਜ਼ ਹੋ ਰਹੀਆਂ, ਦਿਮਾਗ ਹਿੱਲਣ ਵਾਲਾ ਕਰ ਦਿੰਦੀਆਂ ਨੇ ਬੱਚੇ ਦਾ।
ਮੈਂ ਆਟਾ ਗੁੰਨ੍ਹਾਂ ਕੇ ਉਹਨਾਂ ਨੂੰ ਚਾਹ ਬਣ ਗਈ, ਚਾਹ ਪਾ ਕੇ ਫੜਾ ਕੇ ਆਉਣੀ ਆ, ਫੇਰ ਉੱਠਣਗੇ, ਫੇਰ ਉੱਠ ਕੇ ਕਿਤੇ ਜਾ ਕੇ ਰੋਟੀ ਰੂਟੀ ਖਾਣਗੇ। 11-11 ਵਜਾ ਦਿੰਦੇ ਆ, ਰੋਟੀ ਖਾਂਦੇ ਆ। ਜਿੱਦਾਂ ਘਰੇ ਹੁੰਦੇ ਉੱਦਾਂ ਤਾਂ ਫਿਰ ਮੌਜ ਨਾਲ ਹੀ ਖਾਂਦੇ ਨੇ। ਬਈ ਸਾਡੀ ਵੀਡੀਓ ਵੀ ਸਾਰੀਆਂ ਦੇਖ ਲਿਆ ਕਰੋ। ਬਸ ਹੁਣ ਆਟਾ ਗੁੰਨ੍ਹ ਕੇ ਰੱਖਤਾ, ਜਦੋਂ ਰੋਟੀ ਬਣੂਗੀ ਆਪਾਂ ਉਦੋਂ ਰੋਟੀ ਲੱਗਾਂਗੇ, ਨਾਲ ਦੀ ਨਾਲ ਲੱਗ ਜਾਂਗੇ ਤੇ ਨਾਲ ਦੀ ਨਾਲ ਖਾ ਲਵਾਂਗੇ। ਉਹ ਬਚਪਨ ਨਹੀਂ ਮੁੜ ਕੇ ਆਉਂਦਾ। ਕਹਿੰਦੇ ਹੁੰਦੇ ਨੇ ਨਾ, ਬਾਵਲ ਹੁੰਦੇ ਬੇਪਰਵਾਹੀਆਂ, ਰੱਬ ਯਾਦ ਨਾ ਰਹਿੰਦਾ। ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ ਹੀ ਹੁੰਦੀਆਂ ਨੇ। ਹੁਣ ਦੇਖੋ ਆਪ ਕੰਮ ਕਰੀ ਜਾਂਦੇ ਆ ਨਾ, ਉਹਨਾਂ ਨੂੰ ਨਹੀਂ ਉਠਾਉਂਦੇ ਵੀ ਚੱਲ ਬੱਚੇ ਨੇ ਪਏ ਰਹਿਣਗੇ ਨਾ, ਜਦੋਂ ਉੱਠ ਖੜ੍ਹੇ ਵੀ ਜਿੰਨਾ ਕੁ ਹੋਇਆ ਕਰ ਲੈਣਗੇ। ਆਪਣੇ ਸਿਰ 'ਤੇ ਸਰਦਾਰੀ ਆ, ਮਾਂ ਪਿਓ ਦੇ ਸਿਰ 'ਤੇ ਸਰਦਾਰੀ ਇਹਨਾਂ ਨੂੰ ਬੱਚਿਆਂ ਨੂੰ। ਗਾਹਾਂ ਤਾਂ ਆਪਾਂ ਹੁਣ ਕਿੰਨੀ ਕੁ ਸਰਦਾਰੀ ਕਰਦੇ ਹਾਂ, ਸਾਰੀਆਂ ਕਬੀਲਦਾਰੀਆਂ ਆਪਣੇ ਗਲ ਪੈ ਗਈਆਂ। ਚਲੋ ਜੀ, ਆਪਾਂ ਇੱਥੇ ਹੀ ਕਰਦੇ ਹਾਂ ਬਲੌਗ the and. ਮਿਲਦੇ ਹਾਂ ਕੱਲ੍ਹ ਨੂੰ ਹੋਰ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।